ਤ੍ਰੇਹਨ ਸਾਹਿਬ, ਕੀ ਕਾਰਨ ਹੋਇਆ ਘਰ ਤੋਂ ਕਿ ਅੱਗ ਲੱਗ?
ਇਹ ਕੋਈ ਅਚਨਚੇਤ ਹੀ ਅੱਗ ਲੱਗੀ ਆ ਤੇ ਜਿਹੜਾ ਨੀਚੇ ਵਾਲਾ ਕਮਰਾ ਉਹ ਸਾਰਾ ਮਤਲਬ ਸੜ ਗਿਆ। ਮੰਦਰ ਸੀਗਾ, ਦਰਬਾਰ, ਉਹ ਵੀ ਸਾਰਾ ਤਹਿਸ ਨਹਿਸ ਹੋ ਗਿਆ ਤੇ ਬਾਕੀ
ਕਿੰਨੇ ਕੁ ਵਜੇ ਦੀ ਘਟਨਾ, ਕਿੰਨਾ ਨੁਕਸਾਨ ਹੋਇਆ?
ਇਹ ਕੋਈ 5 ਵਜੇ ਦੇ ਕਰੀਬ ਹੋਇਆ। ਮੈਂ 5 ਵਜੇ ਤੋਂ 10 ਮਿੰਟ ਪਹਿਲਾਂ ਗਿਆ, ਗਾਂਧੀ ਚੌਕ ਕੰਮ ਸੀਗਾ, ਮੈਂ ਉੱਧਰ ਗਿਆ ਸੀ ਤੇ ਮਗਰ ਮਿਸਿਸ ਦਾ ਫੋਨ ਆਇਆ ਵੀ ਘਰ ਅੱਗ ਲੱਗ ਗਈ ਹੈ ਤੇ ਮੈਂ ਫਟਾਫਟ ਆਪਣੇ ਸੱਜਣਾ ਮਿੱਤਰਾਂ ਨੂੰ, ਪਲਾਜ਼ਾ ਸਾਹਿਬ ਨੂੰ, ਜਿੰਨੇ ਵੀ ਆਪਣੇ ਸੱਜਣ ਸੀ ਉਹਨਾਂ ਨੂੰ ਲਾਗੋਂ ਫੋਨ ਕੀਤਾ। ਬੋਬੀ ਭਾਜੀ ਇੱਥੇ ਕਮਿਊਨਿਟੀ ਹਾਲ ਤੋਂ ਬੰਦਾ ਕਾਲੀ ਕਾਲੀ ਦੱਸਣ ਡਏ ਆ, ਪਰ ਉਹਨੇ ਕਹਿੰਦੇ ਬਹੁਤ ਬੇਪਰਵਾਹ ਕਰਕੇ ਹੈ ਕਿਹੜਾ ਨੂੰ ਬੁਲਾਇਆ, ਬੁਲਾ ਲਓ, ਬੁਲਾ ਲਓ।
ਆ ਕਿਆ ਭਾਈ ਬਾਤ ਕਰ ਲਓ ਇੱਕ ਮਿੰਟ।
ਉਹਨੇ ਬੜੀ ਹਿੰਮਤ ਕੀਤੀ ਆ ਬੰਦੇ ਨੇ ਸਭ ਤੋਂ ਪਹਿਲਾਂ ਕਿ ਜਿੰਨੇ ਸੇਕ ਦੀ ਪਰਵਾਹ ਨਹੀਂ ਕੀਤੀ, ਜਿਹੜੇ ਸੇਕ 'ਚ ਮੈਂ ਵੀ ਆ ਕੇ ਨਹੀਂ ਜਾ ਸਕਿਆ, ਉਹਨੇ ਉਸ ਤੋਂ ਪਹਿਲਾਂ ਹੀ ਸੇਕ ਦੇ ਵਿੱਚ ਜਾ ਕੇ ਤੇ ਪਾਣੀ ਦੀਆਂ ਬਾਲਟੀਆਂ। ਕੌਣ ਹੈ ਕਾਲੀ ਹੈ? ਹਾਂਜੀ, ਚਲੋ ਪ੍ਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ। ਇਸ ਬੰਦੇ ਨੇ ਹਿੰਮਤ ਵਿਖਾਈ ਆ ਤੇ ਚਲੋ ਹਿੰਮਤੀ ਬੜੇ ਸਾਡੇ।
ਕਿੰਨੀ ਦੇਰ ਚ ਫਾਇਰ ਬ੍ਰਿਗੇਡ ਗੱਡੀਆਂ ਆ ਗਈਆਂ?
ਕੋਈ 20 ਕੁ ਮਿੰਟ ਚ।
ਹੁਣ ਕਾਬੂ ਪਾ ਲਿਆ?
ਆ ਮੈਂ ਘਰ 40 ਤੇ ਪੀਸੀਆਰ ਨੂੰ ਫੋਨ ਲਾਇਆ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਅਜੇ ਸਾਹਮਣੇ ਜਿਹੜਾ ਦਿਖ ਰਿਹਾ ਉਹ ਤੇ ਦਿਖ ਹੀ ਰਿਹਾ, 2-4 ਲੱਖ ਦਾ ਹੈਗਾ ਹੀ ਆ, ਪਰ ਚਲੋ ਕੋਈ ਨਹੀਂ, ਗੱਲ ਨੁਕਸਾਨ ਦੀ ਨਹੀਂ। ਇੱਕ ਤੇ ਸਾਡੇ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਜਿਹੜੇ ਭਸਮ ਹੋਏ ਆ, ਉਹ ਮੈਨੂੰ ਸਭ ਤੋਂ ਵੱਡਾ ਦੁੱਖ ਉਸ ਚੀਜ਼ ਦਾ ਹੈ। ਮੈਨੂੰ ਕੋਈ ਬਾਕੀ ਨੁਕਸਾਨ ਦੀ ਕੋਈ ਗੱਲ ਨਹੀਂ।
ਤ੍ਰੇਹਨ ਸਾਹਿਬ, ਪਰਿਵਾਰ ਚ ਕੌਣ ਕੌਣ ਘਰ ਮੌਜੂਦ ਸੀ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਮੇਰੇ ਮਿਸਿਸ ਘਰ ਸੀਗੇ ਤੇ ਜਾਨੀ ਨੁਕਸਾਨ ਮਾਲਕ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਮੇਰੇ ਨਾਲ ਆ, ਉਹਨਾਂ ਨੇ ਆਪਣੇ ਤੇ ਲਿਆ, ਇਹ ਤੇ ਸਾਫ਼ ਲੱਭਦਾ।
ਵਿਧਾਇਕ ਸਾਹਿਬ ਪਹੁੰਚੇ ਸੀ, ਕੀ ਗੱਲ?
ਹਾਂ, ਵਿਧਾਇਕ ਸਾਹਿਬ ਆਏ ਨੇ, ਮੇਰੇ ਨਾਲ ਦੁੱਖ ਸਾਂਝਾ ਕੀਤਾ ਉਹਨਾਂ ਨੇ ਤੇ ਉਹਨਾਂ ਨੇ ਚਲੋ ਤਸੱਲੀ ਦਿੱਤੀ ਆ। ਬੜੀ ਵੱਡੀ ਗੱਲ ਆ ਕਿ ਮੌਕੇ ਤੇ ਆਏ ਨੇ, ਆਪਣੇ ਰੁਝੇਵੇਂ ਸੀਗੇ, ਮੈਨੂੰ ਪਤਾ ਹੀ ਪਿੰਡਾਂ 'ਚ ਗਏ ਆ। ਜੇ 20 ਮਿੰਟ ਪਹਿਲਾਂ ਵਿਧਾਇਕ ਸਾਹਿਬ ਨਾਲ ਗੱਲ ਹੋਈ ਮੇਰੀ ਤੇ ਮੈਂ ਮਿਲਣਾ ਸੀ, ਦਰਸ਼ਨ ਕਰਨੇ ਸੀ, ਉਦੋਂ ਕੋਈ ਗੱਲ ਨਹੀਂ, ਕੋਈ ਚੇਤਾ ਨਹੀਂ ਆ। 5 ਵਜੇ ਤੋਂ 10 ਕੁ ਮਿੰਟ ਪਹਿਲਾਂ ਮੈਂ ਗੱਲ ਕੀਤੀ ਅੱਜ ਤੇ 5 ਮਿੰਟਾਂ ਬਾਅਦ ਮੈਨੂੰ ਘਰੋਂ ਫੋਨ ਆ ਜਾਂਦਾ ਇਸ ਤਰ੍ਹਾਂ। ਤੇ ਬਾਕੀ ਚਲੋ ਜੋ ਗੁਰੂ ਮਹਾਰਾਜ ਨੂੰ ਮਨਜ਼ੂਰ ਆ। ਬਾਕੀ ਮਾਲਕ ਨੇ ਮੇਰੀ ਰੱਖਿਆ ਕੀਤੀ, ਜਾਨ ਦੀ ਸਾਰੀ ਰੱਖਿਆ ਕੀਤੀ ਆ। ਮੈਂ ਮਾਲਕ ਦਾ ਰਿਣੀ ਆ, ਆਪਣੇ ਵੀਰਾਂ ਭਰਾਵਾਂ ਦਾ ਵੀ ਰਿਣੀ ਆ ਜਿਨ੍ਹਾਂ ਨੂੰ ਮੈਂ ਫੋਨ ਕੀਤਾ, ਮਿੰਟ ਦੇ ਵਿੱਚ ਆਏ, ਉਹਨਾਂ ਨੇ ਆ ਕੇ ਸਾਰਿਆਂ ਨੇ ਸਹਿਯੋਗ ਦਿੱਤਾ ਮੇਰੇ ਨਾਲ।